ਹਾਂਜੀ ਬਾਈ ਜੀ, ਕੀ ਹਾਲ ਚਾਲ ਨੇ?
ਵਧੀਆ ਜੀ, ਵਧੀਆ।
ਹੋਰ ਠੀਕ ਹੋ?
ਵਧੀਆ ਜੀ।
ਸਰੋਂ ਤੇ ਸਪਰੇਅ ਕਰ ਰਹੇ ਹੋ ਨਾ ਅੱਜ?
ਹਾਂਜੀ ਹਾਂ।
ਇਹ ਕਾਹਦੇ ਵਾਸਤੇ ਕਰ ਰਹੇ ਹੋ?
ਇਹ ਉੱਲੀ ਰੋਗ ਲੱਗ ਜਾਂਦਾ ਜੀ ਇਹਨੂੰ।
ਆ ਜਿਹੜੀ ਹੈ ਨਾ ਸਿਰੇ ਤੇ ਫਲੀਆਂ ਨੂੰ ਨਾ।
ਹਾਂਜੀ ਹਾਂ।
ਚਿੱਟੀ ਚਿੱਟੀ ਜੀ ਹੋ ਜਾਂਦੀ ਹੈ।
ਹਾਂਜੀ।
ਹੋਰ ਤੇਲਾ?
ਤੇਲਾ ਵੀ ਲੱਗ ਜਾਂਦਾ ਜੀ, ਬਾਕੀ ਫਲੀ ਨਹੀਂ ਵਧੀਆ ਬਣਦੀ ਜੀ।
ਦਾਣੇ ਦੀ ਗ੍ਰੋਥ ਵਾਸਤੇ ਨਾ?
ਹਾਂ ਜੀ ਹਾਂ।
ਸਪਰੇਅ ਕਰ ਰਹੇ ਆ।
ਹਾਂਜੀ।
ਰਿਜ਼ਲਟ ਵਧੀਆ ਮਿਲਦਾ?
ਬਹੁਤ ਵਧੀਆ ਮਿਲਦਾ ਜੀ।
ਠੀਕ ਹੈ ਜੀ, ਆ ਜਾਓ ਜੀ। ਕੈ ਟੋਲੀਆਂ ਪਾ ਰਹੇ ਹੋ ਕਿੱਲੇ 'ਚ?
ਚਾਰ ਪਾ ਦੇਣੇ ਜੀ।
ਠੀਕ ਹੈ।
ਵਧੀਆ ਹੋਇਆ ਵਾ।